ਸਰਕਾਰ ਹਮੇਸ਼ਾ ਦੇਖਦੀ ਹੈ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਉਹ ਫਿਰ ਉਹ ਪੂਰੀਆਂ ਕਰਦੀ ਹੈ।
ਫਸਟ ਆਫ ਆਲ ਮੈਂ ਇਹ ਕਹਿੰਦੀ ਹਾਂ ਕਿ ਮੈਂ ਬਹੁਤ ਲੱਕੀ ਹਾਂ ਕਿ ਮੈਂ ਇਸ ਆਰਗੇਨਾਈਜੇਸ਼ਨ ਦਾ ਪਾਰਟ ਹਾਂ। ਜੌਬ ਤਾਂ ਮੇਰੀ ਹੈਗੀ ਹੈਗੀ ਹੈ, ਜਿਹਦੇ ਨਾਲ ਮੈਨੂੰ ਸੀਨੀਅਰਸ ਦੇ ਨਾਲ ਇੱਕ ਵਧੀਆ ਗੁੱਡ ਹੈਲਥੀ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਦਾ ਹੈ।
ਡੇਵਿਡ ਏਬੀ ਨੇ ਕਿਹਾ ਕਿ ਨਹੀਂ ਨਹੀਂ, ਇਹ ਐਨਵਾਇਰਮੈਂਟ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਇਲੈਕਟ੍ਰਿਕ ਬੱਸ ਦੇਈਏ। ਪਿਛਲੇ ਸਾਲ ਦਾ ਉਹਨਾਂ ਦਾ ਜਿਹੜਾ ਵਾਅਦਾ ਸੀਗਾ, ਉਹ ਐਤਕੀ ਪੂਰਾ ਹੋ ਗਿਆ।
ਤੇ that's highlight of the week. ਇੱਥੇ ਆ ਕੇ ਬਸ ਜਿੰਨੇ ਗਮ ਹੈ ਸਾਰੇ ਭੁੱਲ ਜਾਈਏ।
ਪਿਕਸ ਦੇ ਸੀਨੀਅਰਸ ਨੂੰ ਇਸ ਦੀਵਾਲੀ ਦਾ ਤੇ ਕਹਿ ਲਓ ਪਿਛਲੇ 2023 ਦੇ ਕ੍ਰਿਸਮਸ ਦਾ ਇੱਕ ਤੋਹਫਾ ਸਰਕਾਰ ਦੇ ਵੱਲੋਂ ਦਿੱਤਾ ਗਿਆ। BC ਸਰਕਾਰ ਨੇ ਆਪਣੇ ਵਾਅਦੇ ਦੇ ਮੁਤਾਬਕ ਇਹਨਾਂ ਨੂੰ ਦਿੱਤੀ ਹੈ ਤੋਹਫੇ ਦੇ ਵਿੱਚ ਇਲੈਕਟ੍ਰਿਕ ਬੱਸ, ਜਿਹੜੀ ਸਾਰੇ ਸੀਨੀਅਰਸ ਦੀ ਬਹੁਤ ਜ਼ਿਆਦਾ ਹੈਲਪ ਕਰਦੀ ਹੈ। ਕਿਤੇ ਵੀ ਉਹਨਾਂ ਨੂੰ ਜਾਣਾ ਹੁੰਦਾ ਤੇ ਸੁਖਾਲਾ ਹੋ ਜਾਂਦਾ ਹੈ। ਇਸ ਬੱਸ ਦੀਆਂ ਕੀ ਕੀ ਹੋਰ ਜਿਹੜੀਆਂ ਨੇ ਉਹ ਸਹੂਲਤਾਂ ਹੈਗੀਆਂ ਨੇ, ਅਸੀਂ ਜਾਣਾਂਗੇ। ਸਾਡੇ ਨਾਲ ਇਸ ਵੇਲੇ ਪਿਕਸ ਤੋਂ, ਸੀਨੀਅਰ ਹੋਮ ਤੋਂ ਇੰਦਰਜੀਤ ਜੀ ਜੁੜੇ ਹੋਏ ਨੇ। ਇੰਦਰਜੀਤ ਜੀ ਐਡਮਿਨਿਸਟ੍ਰੇਟਰ ਨੇ ਇੱਥੇ। ਇੰਦਰਜੀਤ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਿਹੜਾ ਤੋਹਫਾ ਦੇ ਦਿੱਤਾ ਗਿਆ ਸਰਕਾਰ ਨੇ ਆਪਣੇ ਵਾਅਦੇ ਮੁਤਾਬਕ, ਇਹ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਫਸਟ ਆਫ ਆਲ ਸ਼ੈਰੀ ਜੀ, ਤੁਹਾਡਾ ਤੇ channel punjabi ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਜੇ। ਇਹ ਜਿਹੜੀ ਬੱਸ ਹੈਗੀ ਆ, ਇਹ ਪਿਛਲੇ ਸਾਲ ਆਪਣੇ ਕ੍ਰਿਸਮਸ ਤੇ ਪ੍ਰੀਮੀਅਰ ਡੇਵਿਡ ਈਬੀ ਤੇ ਹੈਲਥ ਮਿਨਿਸਟਰ ਏਡਰੀਅਨ ਡਿਕਸ ਉਹ ਇੱਥੇ ਆਏ ਸੀ। ਸਾਡਾ ਜਿਹੜਾ ਕ੍ਰਿਸਮਸ ਦਾ ਅਸੀਂ ਕ੍ਰਿਸਮਸ ਸੈਲੀਬ੍ਰੇਟ ਕੀਤੀ ਸੀਨੀਅਰ ਲਈ, ਤੇ ਇੱਥੇ ਐਕਚੁਅਲੀ ਸੀਨੀਅਰ ਨੇ ਕੁਛ ਕਿਹਾ, ਕੁਛ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜਿਹੜੀ ਸਾਡੀ ਬੱਸ ਹੈ ਬਹੁਤ ਪੁਰਾਣੀ ਹੈ ਤੇ ਇਹ ਸਾਨੂੰ ਹਰ ਵੇਲੇ ਧੋਖਾ ਦਿੰਦੀ ਹੈ, ਇਹਨਾਂ ਨੂੰ ਜਦੋਂ ਕਿਤੇ ਲਿਜਾਣਾ ਹੁੰਦਾ ਫੇਲ ਹੋ ਜਾਂਦੀ ਹੈ, ਕਦੀ ਬੈਟਰੀ ਨਹੀਂ ਸਟਾਰਟ ਹੁੰਦੀ, ਕਦੀ ਕੁਛ, ਤੇ ਪਲੀਜ਼ ਜੇ ਤੁਸੀਂ ਕਰ ਸਕਦੇ ਹੋ ਸਾਨੂੰ ਨਵੀਂ ਬੱਸ ਜਿਹੜੀ ਹੈ ਉਹ ਚਾਹੀਦੀ ਹੈ। ਤੇ ਉਸੇ ਵੇਲੇ ਉਹਨੇ ਸਾਡੀ ਰਿਕੁਐਸਟ ਮੰਨ ਕੇ ਪ੍ਰੀਮੀਅਰ ਨੇ ਅਨਾਉਂਸ ਕਰ ਦਿੱਤਾ ਭਈ ਤੁਹਾਨੂੰ ਨਵੀਂ ਇਲੈਕਟ ਬੱਸ ਜਿਹੜੀ ਹੈ ਉਹ ਤੁਹਾਨੂੰ ਮਿਲ ਜਾਏਗੀ। ਹਾਂਜੀ, ਤੇ ਉਹਨੇ ਉਸੇ ਵੇਲੇ ਹੈਲਥ ਮਿਨਿਸਟਰ ਏਡਰੀਅਨ ਡਿਕਸ ਉਹਨਾਂ ਨੂੰ ਕਿਹਾ ਤੇ ਏਡਰੀਅਨ ਡਿਕਸ ਨੇ ਕਿਹਾ ਵੀ ਅੱਗੇ ਵੀ ਮੈਂ ਚਾਹੁੰਦਾ ਹੈਗਾ ਵੀ ਇਹ ਬੱਸ ਦਿੱਤੀ ਜਾਵੇ ਤੇ ਤੁਹਾਨੂੰ ਬੱਸ ਮਿਲ ਜਾਏਗੀ। ਅੱਛਾ, ਉਦੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਦੇਖੋ, ਐਨਵਾਇਰਮੈਂਟਲੀ ਫਰੈਂਡਲੀ ਸਾਨੂੰ ਚਾਹੀਦੀ ਹੈ ਤੇ ਇਲੈਕਟ੍ਰਿਕ ਬੱਸ ਸਾਨੂੰ ਚਾਹੀਦੀ ਹੈ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਇਲੈਕਟ੍ਰਿਕ ਬੱਸ ਮਿਲ ਜਾਏਗੀ। ਤੇ ਉਹ ਫਿਰ ਕਰਦਿਆਂ ਕਰਦਿਆਂ ਤੇ ਹੁਣ ਦੀਵਾਲੀ ਤੇ ਉਹਨਾਂ ਸਾਨੂੰ ਫਿਰ ਬੱਸ ਡਿਲੀਵਰ ਕਰਵਾਈ ਜੀ। ਇਹ ਦੀਵਾਲੀ ਗਿਫਟ ਰੱਖ ਲਓ ਜਾਂ ਸਾਡੇ ਸੀਨੀਅਰ ਦਾ ਗਿਫਟ ਰੱਖ ਲਓ। ਇਹ ਹੁਣ ਜਿਹੜੀ ਬੱਸ ਅਜੇ ਆਈ ਹੈ ਜੀ, ਪਰ ਇਹ ਜਿਹੜੀ ਬੱਸ ਹੈਗੀ ਆ ਏਅਰ ਕੰਡੀਸ਼ਨ ਹੈਗੀ ਆ, ਇਹਦੇ ਵਿੱਚ ਸਾਰੀਆਂ ਸਹੂਲਤਾਂ ਹੈਗੀਆਂ ਨੇ, ਇਲੈਕਟ੍ਰਿਕ ਹੈਗੀ ਹੈ, ਐਨਵਾਇਰਮੈਂਟ ਫਰੈਂਡਲੀ ਹੈਗੀ ਹੈ, ਤੇ ਇਹ ਸਾਡੇ ਜਿਹੜੇ ਸੀਨੀਅਰਸ ਨੇ ਉਹਨਾਂ ਦੀ ਬਹੁਤ ਹੈਲਪ ਹੋਏਗੀ। ਇਹਨਾਂ ਸ਼ਾਪਿੰਗ ਸੈਂਟਰ ਜਾਣਾ, ਇਹਨਾਂ ਪਾਰਕ ਜਾਣਾ, ਕਿਤੇ ਮੰਦਰ ਮਸਜਿਦ ਜਿੱਥੇ ਵੀ ਜਾਣਾ, ਉੱਥੇ ਇਹਨਾਂ ਨੂੰ ਅਸੀਂ ਲੈ ਕੇ ਜਾਵਾਂਗੇ।
ਦੇਖੋ, ਸਰਕਾਰ ਹਮੇਸ਼ਾ ਦੇਖਦੀ ਹੈ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਉਹ ਫਿਰ ਉਹ ਪੂਰੀਆਂ ਕਰਦੀ ਹੈ। ਸਾਡੀ ਬੜੇ ਚਿਰ ਦੀ ਉਹਨਾਂ ਨੂੰ ਇੱਕ ਰਿਕੁਐਸਟ ਸੀਗੀ ਵੀ ਸਾਨੂੰ ਨਾ ਇੱਕ ਨਵੀਂ ਬੱਸ ਚਾਹੀਦੀ ਹੈ ਤੇ ਪ੍ਰੈਫਰੇਬਲੀ ਇਲੈਕਟ੍ਰਿਕ ਬੱਸ। ਤੇ ਉਹ ਜਦੋਂ ਲਾਸਟ ਈਅਰ ਆਪਣੇ ਫਰੇਜ਼ਰ ਹੈਲਥ ਵਾਲਿਆਂ ਨੇ, ਆਪਣੇ ਮਿਨਿਸਟਰੀ ਆਫ ਹੈਲਥ ਨੇ ਅਪਰੂਵ ਕੀਤਾ ਤੇ ਐਡਰੀਅਨ ਡਿਕ ਸਾਹਿਬ ਜਿਹੜੇ ਮਿਨਿਸਟਰ ਨੇ, ਉਹ ਸਪੈਸ਼ਲ ਆਏ ਸੀਗੇ ਅਨਾਉਂਸਮੈਂਟ ਕਰਨ ਤੇ ਨਾਲ ਪ੍ਰੀਮੀਅਰ ਜੀ ਵੀ ਆਏ ਸੀਗੇ। ਸੋ ਡੇਵਿਡ ਏਬੀ ਨੇ ਕਿਹਾ ਕਿ ਨਹੀਂ ਨਹੀਂ, ਇਹ ਐਨਵਾਇਰਮੈਂਟ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਇਲੈਕਟ੍ਰਿਕ ਬੱਸ ਦਈਏ। ਸੋ ਪਿਛਲੇ ਸਾਲ ਦਾ ਉਹਨਾਂ ਦਾ ਜਿਹੜਾ ਵਾਅਦਾ ਸੀਗਾ, ਉਹ ਐਤਕੀ ਪੂਰਾ ਹੋ ਗਿਆ ਤੇ 100% ਇਹ ਸਾਨੂੰ ਇਹਨਾਂ ਨੇ, ਮਿਨਿਸਟਰੀ ਆਫ ਹੈਲਥ ਨੇ ਇਹ ਗਿਫਟ ਦਿੱਤੀ ਹੈ।
ਜੀ।
ਹਾਂਜੀ।
ਬਜ਼ੁਰਗਾਂ ਨੂੰ ਜਦੋਂ ਪਤਾ ਲੱਗਿਆ ਵੀ ਸਾਨੂੰ ਇਲੈਕਟ੍ਰਿਕ ਬੱਸ ਮਿਲ ਗਈ ਹੈ ਤੇ ਨਵੀਂ ਮਿਲੀ ਹੈ, ਪੁਰਾਣੀ ਵਾਲੀ ਤੋਂ ਸਾਡਾ ਪਿੱਛਾ ਛੁੱਟ ਗਿਆ, ਕਿਵੇਂ ਦਾ ਮਹਿਸੂਸ ਕਰ ਰਹੇ ਸੀ?
ਤੁਸੀਂ ਦੇਖ ਹੀ ਲਿਆ ਉਹਨਾਂ ਨੂੰ ਕਿੰਨਾ ਚਾਅ ਚੜ੍ਹਿਆ ਹੋਇਆ। ਹੁਣ ਦੇਖੋ, ਉਹਨਾਂ ਨੂੰ ਓਪਰਚੁਨਿਟੀ ਹੈ ਬਾਹਰ ਕਿਸੇ ਆਊਟਿੰਗ ਲਈ ਜਾਣਾ, ਕਿਸੇ ਮਾਲ 'ਚ ਜਾਣਾ, ਕਿਸੇ ਇਵੈਂਟ 'ਤੇ ਜਾਣਾ, ਪਾਰਕ 'ਤੇ ਜਾਣਾ, ਈਵਨ ਜੇ ਵਿਕਟੋਰੀਆ ਜਾਣਾ ਤਾਂ ਸਾਡੇ ਕੋਲ ਆਪਣੀ ਨਵੀਂ ਬੱਸ ਹੈ, ਸਾਨੂੰ ਬਾਹਰ ਕਿਤੇ ਜਾਣ ਦੀ ਲੋੜ ਨਹੀਂ ਗੀ। ਐਂਡ ਇਹ ਅਗੇਨ ਐਨਵਾਇਰਮੈਂਟ ਲਈ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਜਿੱਥੋਂ ਤੱਕ ਹੋ ਸਕੇ ਇਹੋ ਜਿਹੀਆਂ electric vehicles, electric buses use ਕਰੀਏ ਤੇ ਆਪਣੀ ਪਾਲਿਸੀ ਇਹ ਆ, ਮੈਂਡੇਟ ਇਹ ਆ ਕਿ ਐਨਵਾਇਰਮੈਂਟ ਕਮਸ ਫਸਟ।
ਜੀ ਬਿਲਕੁਲ ਜੀ।
ਠੀਕ ਹੈ ਨਾ? ਹਾਂਜੀ।
Thank you so much.
Thank you ਜੀ। ਐਂਡ ਸਾਰੇ ਆਪਣੇ
Channel Punjabi.
Channel Punjabi ਵੇਖਣ ਵਾਲੇ ਦਰਸ਼ਕਾਂ ਨੂੰ ਵੀ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅਗੇਨ ਇੱਦਾਂ ਹੀ ਪਿਕਸ ਨਾਲ ਜੁੜੇ ਰਹੋ ਤੇ ਪਿਕਸ ਜਿਹੜੀ ਕਮਿਊਨਿਟੀ ਦੀ ਸੇਵਾ ਕਰਦੀ ਰਹੇ, ਇਹੀ ਅਸੀਂ ਚਾਹੁੰਦੇ।
ਚਲੋ ਜੀ, ਇਸ ਇਲੈਕਟ੍ਰਿਕ ਬੱਸ ਨੂੰ ਤੁਸੀਂ ਇਹ ਤਾਂ ਦੇਖ ਲਿਆ ਵੀ ਇਲੈਕਟ੍ਰਿਕ ਬੱਸ ਪਿਕਸ ਵਾਲਿਆਂ ਨੂੰ, ਸੀਨੀਅਰਸ ਨੂੰ ਮਿਲ ਚੁੱਕੀ ਹੈ। ਅੰਦਰ ਵੀ ਚੱਲਦੇ ਹਾਂ, ਬੱਸ ਦਾ ਦੌਰਾ ਕਰਦੇ ਹਾਂ ਵੀ ਜਿਹੜੇ ਸੀਨੀਅਰਸ ਨੇ ਉਹ ਕਿੰਨਾ ਕੁ ਖੁਸ਼ ਨੇ, ਕਿੰਨੀ ਐਕਸਾਈਟਮੈਂਟ ਹੈ ਇਸ ਬੱਸ ਦੇ ਵਿੱਚ ਬੈਠ ਕੇ ਉਹਨਾਂ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਸਾਡੇ ਡਰਾਈਵਰ ਜੀ ਨੇ ਜੋ ਇਹ ਬੱਸ, ਇਲੈਕਟ੍ਰਿਕ ਬੱਸ ਪਿਕਸ ਵਾਲਿਆਂ ਨੂੰ ਮਿਲੀ ਹੈ, ਉਹ ਚਲਾਉਂਦੇ ਨੇ। ਹਾਂਜੀ, ਤੁਹਾਡੇ ਤੋਂ ਇਹ ਜਾਨਣਾ ਚਾਹਾਂਗੇ, ਤੁਸੀਂ ਇਸ ਬੱਸ ਨੂੰ ਚਲਾਉਣ ਦੇ ਲਈ ਲਾਇਸੈਂਸ ਜਿਹੜਾ ਉਹ ਕਿਹੜਾ ਤੁਹਾਨੂੰ ਲੈਣਾ ਪਿਆ?
ਹਾਂਜੀ, ਮੇਰਾ ਨਾਮ ਹੈ ਜੀ ਪਵਨਦੀਪ ਗਿੱਲਰ। ਸੋ ਮੈਨੂੰ 4 ਅਨਰਿਸਟ੍ਰਿਕਟਡ ਲੈਣਾ ਪਿਆ। ਸੋ ਮੇਰੀ ਜੌਬ ਦੀ ਇਹ ਰਿਕੁਆਇਰਮੈਂਟ ਸੀ ਤਾਂ ਕਿ ਆਪਾਂ ਸੀਨੀਅਰਸ ਨੂੰ ਬਾਹਰ ਲੈ ਕੇ ਜਾ ਸਕੀਏ ਪਿਕਨਿਕ ਦੇ ਲਈ ਜਾਂ ਸ਼ਾਪਿੰਗ ਦੇ ਲਈ।
ਜੀ।
ਸੋ ਹਾਂਜੀ, ਇਸ ਲਈ ਮੇਰੇ 4 ਅਨਰਿਸਟ੍ਰਿਕਟਡ ਹੈ ਮੇਰੇ ਕੋਲੇ ਜੀ। ਹਾਂਜੀ।
ਓਕੇ ਜੀ, ਠੀਕ ਹੈ। ਕਿਵੇਂ ਦਾ, ਮਤਲਬ ਕਿੰਨੀ ਕੁ ਐਕਸਾਈਟਮੈਂਟ ਹੁੰਦੀ ਹੈ ਜਦੋਂ ਇਹ ਬੱਸ ਵੀ ਚਲਾਉਂਦੇ ਹੋ, ਹੈ ਨਾ, ਇੱਕ ਫੀਮੇਲ ਬੱਸ ਡਰਾਈਵ ਕਰ ਰਹੀ ਹੈ ਤੇ ਬਹੁਤ ਸਾਰੇ ਸੀਨੀਅਰਸ ਦੀ ਸੇਵਾ ਵੀ ਕਰ ਰਹੀ ਹੈ ਨਾਲ?
ਹਾਂਜੀ, ਫਸਟ ਆਫ ਆਲ ਮੈਂ ਇਹ ਕਹਿੰਦੀ ਹਾਂ ਕਿ ਮੈਂ ਬਹੁਤ ਲੱਕੀ ਹਾਂ ਕਿ ਮੈਂ ਇਸ ਆਰਗੇਨਾਈਜੇਸ਼ਨ ਦਾ ਪਾਰਟ ਹਾਂ ਇੱਕ। ਸੋ ਮੈਨੂੰ ਜੌਬ ਤਾਂ ਮੇਰੀ ਹੈਗੀ ਹੈਗੀ ਹੈ, ਜਿਹਦੇ ਨਾਲ ਮੈਨੂੰ ਸੀਨੀਅਰਸ ਦੇ ਨਾਲ ਇੱਕ ਵਧੀਆ ਗੁੱਡ ਹੈਲਥੀ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਦਾ ਆ। ਸੋ ਹਾਂਜੀ, ਹੈ ਥੋੜ੍ਹਾ ਜਿਹਾ ਇੱਕ ਫੀਮੇਲ ਲਈ ਥੋੜ੍ਹਾ ਜਿਹਾ ਲਿਟਲ ਜਿਹਾ ਹੋ ਜਾਂਦਾ ਕਿ ਆਪਾਂ ਥੋੜ੍ਹਾ ਫੀਲ ਕਰਦੇ ਹਾਂ ਕਿ ਲਾਈਕ ਆਲ ਸਾਰੇ ਕੰਮ ਹੋ ਜਾਂਦੇ ਆ, but I am so happy ਔਰ ਸੋ ਲੱਕੀ।
ਚਲੋ ਜੀ, ਹੁਣ ਬੱਸ ਦੇ ਵਿੱਚ ਬਹੁਤ ਸਾਰੇ ਬੈਠੇ ਨੇ ਸੀਨੀਅਰ ਯਾਤਰੀ ਤੇ ਇਹ ਯਾਤਰਾ ਕਰਨ ਦੇ ਲਈ ਤਾਂ ਤਿਆਰ ਨੇ ਤੇ ਇਹਨਾਂ ਤੋਂ ਪੁੱਛਦੇ ਇਹਨਾਂ ਨੂੰ ਕਿਵੇਂ ਦਾ ਲੱਗ ਰਿਹਾ ਜੀ। ਆਪਾਂ ਇਹ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ। ਹਾਂਜੀ ਅੰਕਲ ਜੀ, ਤੁਹਾਡੇ ਬਾਰੇ ਪਤਾ ਲੱਗਿਆ ਵੀ ਤੁਸੀਂ ਆਪਣਾ ਕਸਟਮ ਆਫੀਸਰ ਰਹੇ ਹੋ ਤੇ ਇਹ ਬੱਸ ਜਿਹੜੀ ਅੱਜ ਤੁਸੀਂ ਜਿਹਦੇ 'ਚ ਬਹਿ ਰਹੇ ਹੋ, ਇਹ ਤੁਸੀਂ 20 ਸਾਲ ਖੁਦ ਕੈਨੇਡਾ ਦੇ ਵਿੱਚ ਬੱਸ ਚਲਾਉਂਦੇ ਰਹੇ ਹੋ, ਹੈਨਾ?
ਜੀ। ਜੀ। ਜੀ ਜੀ ਜੀ।
ਤੇ ਅੱਜ ਹੁਣ ਤੁਹਾਨੂੰ, ਪਹਿਲਾਂ ਤੁਸੀਂ ਡਰਾਈਵਰ ਸੀ ਤੇ ਹੁਣ ਸਵਾਰੀ ਹੋ, ਕਿਵੇਂ ਦਾ ਲੱਗਦਾ ਹੈ?
ਹਾਂਜੀ ਹਾਂਜੀ, ਬਹੁਤ ਅੱਛਾ ਲੱਗਦਾ ਜੀ। ਉਹ ਵੀ ਇੱਕ ਰਿਸਪੋਂਸੀਬਿਲਿਟੀ ਸੀ ਕਿ ਬਈ 20 ਸਾਲ ਲੋਕਾਂ ਨੂੰ ਲੈ ਕੇ ਜਾਂਦਾ ਰਿਹਾ ਔਰ ਆਹ ਵੀ ਇੱਕ ਰਿਟਾਇਰਮੈਂਟ ਦਾ ਇੰਜੋਇਮੈਂਟ ਹੈ ਕਿ ਮੈਂ ਆਪਣਾ ਇੰਜੋਏ ਕਰ ਰਿਹਾ।
ਬੱਸ ਬਹੁਤ ਸ਼ਾਨਦਾਰ ਹੈ ਔਰ ਇਲੈਕਟ੍ਰਿਕ ਬੱਸ ਹੈ, ਇਹ 'ਚ ਕੋਈ ਉਹ ਹਰਜ ਨਹੀਂ ਹੈ, ਡਰਾਈਵਰ ਵੀ ਟ੍ਰੇਨਡ ਹੈ ਅਤੇ ਅੱਛਾ ਹੈ, ਮਤਲਬ ਆਲਮੋਸਟ ਗੁੱਡ ਹੈ।
Thank you. Saroj ji, ਕਿੱਥੇ ਕਿੱਥੇ ਘੁੰਮ ਲਿਓ ਇਸ ਬੱਸ ਦੇ ਵਿੱਚ ਬਹਿ ਕੇ? ਕਿੱਥੇ ਕਿੱਥੇ ਘੁੰਮੇ?
ਬੱਸ ਦੇ ਵਿੱਚ ਅਸੀਂ ਬਹੁਤ ਜਗ੍ਹਾ 'ਤੇ ਘੁੰਮੇ, ਪਿਕਨਿਕਸ ਵਾਸਤੇ ਜਾਂਦੇ ਸੀ ਔਰ ਬਾਕੀ ਤਕਰੀਬਨ 15 ਦਿਨ ਦੇ ਬਾਅਦ ਅਸੀਂ ਗਰੋਸਰੀ ਵਾਸਤੇ ਕਿਸੇ ਵੀ ਮਾਲ 'ਚ ਜਾਂਦੇ ਹਾਂ, ਸੋ ਉੱਥੇ ਬਹੁਤ ਇੰਜੋਏ ਕਰਦੇ ਹਾਂ।
ਬਹੁਤ ਮਜ਼ਾ ਆ ਰਿਹਾ ਹੈ। ਮੈਨੂੰ ਇੱਥੇ 4 ਸਾਲ ਹੋ ਗਏ ਹੈ ਇਸ ਸੁਸਾਇਟੀ ਦੇ ਨਾਲ। ਮੈਨੂੰ ਹੁਣ ਲੱਗ ਰਿਹਾ ਹੈ ਕਿ ਬਹੁਤ ਵਧੀਆ ਹੈ ਇਹ। ਆਉਣ ਜਾਣ ਵਾਸਤੇ, ਕਿਤੇ ਵੀ ਜਾਣਾ ਹੋਏ ਅਸੀਂ ਜਾ ਸਕਦੇ ਹਾਂ।
Very good. ਹਾਂਜੀ।
ਹਾਂਜੀ, ਨਾਈਸ ਆ ਜਾਣ ਆਉਣ ਨੂੰ।
ਮਜ਼ਾ ਆਉਂਦਾ ਜਦੋਂ ਘੁੰਮਣ ਜਾਂਦੇ ਹੋ?
ਹਾਂਜੀ।
ਕਿੱਦਾਂ ਦੀ ਹੈ ਤੁਹਾਡੀ?
Oh, very nice.
Okay.
We are very grateful for her. बहुत ख्याल रखती है, बहुत हेल्प करती है, बहुत कोऑपरेटिव है, very kind. We are grateful for such a organization and such people. Very nice.
Thank you. ਹਾਂਜੀ।
ਪਹਿਲਾਂ ਪੁੱਛਦੀ ਹੈ ਕਿੱਥੇ ਜਾਣਾ ਚਾਹੁੰਦੇ ਹੋ, ਫਿਰ ਸਾਰਿਆਂ ਨੂੰ ਇਕੱਠਾ ਕਰਦੀ ਹੈ, ਦੱਸਦੀ ਹੈ। ਬਹੁਤ ਨਾਈਸ ਹੈ ਡਰਾਈਵਰ ਐਂਡ ਐਕਸਰਸਾਈਜ਼ ਵੀ ਬਹੁਤ ਅੱਛੀ ਕਰਵਾਉਂਦੀ ਹੈ। ਅਸੀਂ ਜਾ ਕੇ ਖੁਸ਼ ਹੁੰਦੇ ਹਾਂ, ਆਪਣੀ ਮਰਜ਼ੀ ਦੀ ਚੋਇਸ ਨਾਲ ਅਸੀਂ ਚੀਜ਼ ਖਰੀਦ ਸਕਨੇ ਹਾਂ।
ਮਜ਼ਾ ਮੈਂ ਦੱਸ ਨਹੀਂ ਸਕਦੀ, ਮੇਰੇ ਕੋਲ ਲਫ਼ਜ਼ ਨਹੀਂ ਇੰਨੇ ਜਿੰਨਾ ਇੱਥੇ ਬੱਸ 'ਚ ਚੜ੍ਹ ਕੇ ਤਾਂ ਦੇਖ ਕੇ ਤਾਂ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ। ਮੇਰੇ ਮਨ ਦੀ ਖੁਆਇਸ਼, 6-7 ਸਾਲ ਹੋ ਗਏ ਮੈਨੂੰ ਇੱਥੇ ਆਉਂਦੀ ਨੂੰ, ਪਰ ਇਹ ਸੀ ਵੀ ਇਸ ਪੈਕਸ ਨੂੰ ਅਸੀਂ ਤਾਂ ਚੱਕੀਏ, ਤਾਂ ਮੇਰੀ ਵੀ ਫੀਲਿੰਗ ਸੀਗੀ ਵੀ ਕਿਤੇ ਬਾਹਰ ਟ੍ਰਿਪ ਤੇ ਲਿਜਾਇਆ ਕਰੋ, ਨਹੀਂ ਸੀ ਸਾਧਨ। ਆਹ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਬੱਸ ਲਵਾਈ ਆ ਤੇ ਸਾਡਾ ਡਰਾਈਵਰ ਜਿਹੜਾ ਉਹ perfect.
Very Very good.
Very, I love you.
ਬੱਸ 'ਚ ਬੈਠ ਕੇ ਇੰਨਾ ਅੱਛਾ ਲੱਗਦਾ ਹੈ। ਇੱਕ ਤੇ ਪੋਲਿਊਸ਼ਨ ਨਹੀਂ ਕਰਦੀ ਹੈ। ਇੱਥੇ ਬੈਠ ਕੇ ਏਦਾਂ ਲੱਗਦਾ ਹਵਾਈ ਜਹਾਜ਼ 'ਚ ਬੈਠੇ ਹਾਂ। ਤੇ ਸਾਡੀ ਜਿਹੜੀ ਡਰਾਈਵਰ ਹੈ ਨਾ, ਉਹਦੀ ਕੁਆਲਿਟੀ ਇਹ ਹੈ ਕਿ ਉਸ ਕਹਿਣਾ ਨਹੀਂ ਪੈਂਦਾ, ਪਹਿਲਾਂ ਹੀ ਲੱਭ ਬੁੱਝ ਜਾਂਦੀ ਵੀ ਕੀ ਕੀ ਕਹਿ ਰਿਹਾ ਮੈਂ। ਖਾਸ ਕੇ ਮੇਰੇ ਨਾਲ ਤਾਂ ਇਦਾਂ ਹੀ ਹੋਇਆ ਹੈ।
ਠੀਕ ਹੈ, ਵੈਰੀ ਗੁੱਡ।
ਤੇ ਜਿਹੜੇ ਪਿਕਸ ਹੈ, ਪਿਕਸ ਜਦੋਂ ਅਸੀਂ ਆਉਂਦੇ ਆ ਨਾ, ਮੈਂ ਇੱਕ ਦਿਨ ਆਉਂਦਾ ਹਫਤੇ 'ਚ, ਤੇ that's highlight of the week. ਇੱਥੇ ਆ ਕੇ ਬਸ ਜਿੰਨੇ ਗਮ ਹੈ ਸਾਰੇ ਭੁੱਲ ਜਾਈਦਾ।
ਵੈਰੀ ਗੁੱਡ। ਹਾਂਜੀ।
ਮੈਨੂੰ ਆਪ ਇੱਥੇ ਵਧੀਆ ਲੱਗਾ, ਬੱਸ ਤੇ ਬਹਿ ਕੇ ਵਧੀਆ ਲੱਗਾ।
ਵਧੀਆ ਲੱਗਿਆ?
ਵਧੀਆ ਲੱਗਾ।
ਵਧੀਆ। ਅੰਕਲ ਜੀ?
3 ਸਾਲ ਹੋ ਗਏ ਆਉਂਦੇ ਨੂੰ, ਮੈਨੂੰ ਵਧੀਆ ਲੱਗਾ ਆ।
Very good. Uncle ਜੀ, ਤੁਸੀਂ ਤਾਂ ਹੈਗੇ ਹੋ ਰਾਈਟਰ। ਸੋਤਾ ਜੀ, ਰਾਈਟਰ ਹੁਣ ਕਿਵੇਂ ਮਤਲਬ ਬੱਸ ਦੇ ਵਿੱਚ ਬਹਿ ਕੇ ਲਿਖਣ ਦਾ ਦਿਲ ਕਰਦਾ ਕੁਛ ਵੀ ਇਸ ਬੱਸ ਤੇ ਹੀ ਕੁਛ ਲਿਖ ਦਈਏ?
ਹੁਣ ਤਾਂ ਬੱਸ ਤੇ ਹੀ ਲਿਖਣਾ ਪੈਣਾ, ਨਵੀਂ ਬੱਸ ਆਈ ਹੈ ਸਾਡੀ ਹੁਣ ਇਹ।
ਸੀਨੀਅਰਸ ਦੀ ਐਕਸਾਈਟਮੈਂਟ ਦੇਖੀ ਹੈ, ਉਹਨਾਂ ਦੇ ਇੱਕ ਇਹੀ ਗੱਲ ਹੈ, ਕਹਿੰਦੇ ਤੁਸੀਂ ਗੱਲਾਂ ਸਾਡੇ ਨਾਲ ਕਰ ਰਹੇ ਹੋ, ਚੈਨਲ ਪੰਜਾਬੀ ਦੀ ਟੀਮ ਇੱਥੇ ਆ ਕੇ, ਤਾਂ ਉਹਨਾਂ ਨੇ ਬੜੀ ਸੋਹਣੀਆਂ ਲਾਈਨਾਂ ਵੀ ਬੋਲੀਆਂ, ਅੱਜ ਜਾਣੇ ਕਿ ਜ਼ਿੱਦ ਨਾ ਕਰੋ, ਯੂੰ ਹੀ ਪਹਿਲੂ ਮੇ ਬੈਠੇ ਰਹੋ। ਪਰ ਕਿਉਂਕਿ ਸਾਨੂੰ ਤਾਂ ਹੁਣ ਕੰਮਕਾਰ ਕਰਨ ਲਈ ਇਸ ਬੱਸ ਤੋਂ ਬਾਹਰ ਵੀ ਆਉਣਾ ਪੈਣਾ, ਪਰ ਤੁਸੀਂ ਇਸ ਖੂਬਸੂਰਤ ਤੋਹਫੇ ਨੂੰ ਦੇਖ ਸਕਦੇ ਹੋ ਕਿ ਸੀਨੀਅਰਸ ਦੀ ਕਿੰਨੀ ਵੱਡੀ ਜ਼ਰੂਰਤ ਸੀਗੀ ਜਿਹੜੀ ਕਿ BC ਸਰਕਾਰ ਦੇ ਵੱਲੋਂ ਪੂਰੀ ਕਰ ਦਿੱਤੀ ਗਈ ਹੈ, ਤੇ ਕਿੰਨੇ ਕੁ ਜ਼ਿਆਦਾ ਇਹ ਸੀਨੀਅਰ ਖੁਸ਼ ਆਪਣੇ ਹੈਗੇ ਨੇ ਤੇ ਨਾਲੇ ਖੁਸ਼ੀ ਨੂੰ ਜ਼ਾਹਰ ਵੀ ਕਰ ਰਹੇ ਨੇ ਤੇ ਸਰਕਾਰ ਦਾ ਧੰਨਵਾਦ ਵੀ ਕਰ ਰਹੇ ਨੇ।
ਕੈਮਰਾਮੈਨ ਅਰਸ਼ਦੀਪ ਸਿੰਘ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।